ਕੀ ਨਾਮ ਦਾ ਹੈ ਮੇਰਾ ਨਾਮ ਹਰਵਿੰਦਰ ਸਿੰਘ ਜੀ ਹਾਂ ਜੀ ਕੀ ਗੱਲ ਹੋਈ ਹੈ ਗੱਲ ਹੋਈ ਜੀ ਆਪਣੀ ਰਾਜਮੀ ਟਰਾਂਸਪੋਰਟ ਦੀ ਗੱਡੀ ਹੈ ਨਿਊ ਫੋਕਲਪੈਂਟ ਆਪਣਾ ਕਲੱਬ ਜਗਾ ਮ ਕਰਦੀ ਹੈ ਦਿੱਲੀ ਅਜੇ 150 ਤੰਦਾ ਤੋਂ ਰੋਡ ਕਰਦੇ 150 ਥਾਣੀ ਮਾਲ ਮੰਡੀ ਥਾਣੀ ਵਾਪਸ ਜਾ ਰਹੇ ਸੀ ਨਿਊ ਫੋਕਲਪੈਂਟ ਉਸ ਦੇ ਰਸਤੇ ਦੇ ਵਾਰਦਾਤ ਹੋਈ ਇਹਨਾਂ ਦੇ ਨਾਲ ਸਰ ਕਿੰਨੀ ਵਾਰਦਾਤ ਸੀ ਸਰ ਮੌਕੇ ਤੇ ਮੈਂ ਤੇ ਨਹੀਂ ਬਾਚ ਆਇਆ ਵਾ ਪਰ ਡਰਾਈਵਰ ਦੱਸ ਰਿਹਾ ਕਿ ਦੋਨਾਂ ਹਵਾਈ ਫਿਰ ਕੀਤੇ ਇੱਕ ਨੂੰ ਸਿੱਧੀ ਗੋਲੀ ਮਾਰੀ ਉਹਦੇ ਜਿਹੜਾ ਨੰਬਰ ਬੋਲਾਦਾ ਮੇਰੇ ਕੋਲ ਆਉਂਦਾ ਨਾ ਬੋਲਦਾ ਮੈਂ ਨਾ ਮੋਟਰ ਵੀ ਆ ਕੇ ਤੇਰੀ ਗੋ ਆ ਪਾਜੀ ਤੇਰੀ ਗੋ ਉਹਨਾਂ ਨੇ ਫਿਰ ਉਹਨਾਂ ਨੂੰ ਫਿਰ ਸਾਡੇ ਵੀ ਟੈਕਟ ਲਾ ਦਿੱਤਾ ਹੈ

ਕੀ ਨਾਮ ਦਾ ਹੈ ਮੇਰਾ ਨਾਮ ਹਰਵਿੰਦਰ ਸਿੰਘ ਜੀ ਹਾਂ ਜੀ ਕੀ ਗੱਲ ਹੋਈ ਹੈ ਭਾਜੀ ਗੱਲ ਹੋਈ ਜੀ ਆਪਣੀ ਰਾਜਮੀ ਟਰਾਂਸਪੋਰਟ ਦੀ ਗੱਡੀ ਹੈ ਜੀ ਨੂ ਫੋਕਲ ਪੈਂਡ ਆਪਣਾ ਕਲਬ ਜਗਾ ਮ ਕਰਦੀ ਹੈ ਦਿੱਲੀ ਜੀ ਅਜੇ 152 ਤੰਦਾ ਤੋਂ ਰੂਟ ਕਰਦੇ 152 ਥਣੀ ਮਾਲ ਮੰਡੀ ਥਣੀ ਵਾਪਸ ਜਾ ਰਹੇ ਸੀ ਨੂ ਫੋਕਲ ਪੈਂਡ ਉਸ ਦੇ ਰਸਤੇ ਦੇ ਵਾਰਦਾਤ ਹੋਈ ਇਹਨਾਂ ਦੇ ਨਾਲ ਸਰ ਕਿੰਨੀ ਵਾਰਦਾਤ થઈ ਸਰ ਮੌਕੇ ਤੇ ਮੈਂ ਤੇ ਨਹੀਂ ਬਾਤ ਚ ਆਇਆ ਵਾ ਪਰ ਡਰਾਈਵਰ ਦੱਸ ਰਿਹਾ ਕਿ ਦੋਨਾਂ ਹਵਾਈ ਫੇਰ ਕੀਤੇ ਇੱਕ ਨੂੰ ਸਿੱਧੀ ਗੋਲੀ ਮਾਰੀ ਇਹ ਲੱਖ ਰੁਪਏ ਦੇ ਕਰੀਬ ਕੋਈ ਕਹਿ ਰਿਹਾ ਜੀ ਮੈਨੂੰ ਸਾਹਿਬ ਮੈਨੂੰ ਸਾਹਿਬ ਕਹਿ ਰਹੇ ਕਿ ਲੱਖ ਰੁਪਏ ਦੇ ਕਰੀਬ ਜੰਬੂਲਾ ਵਿੱਚ ਕੀ ਲੱਗ ਰਿਹਾ ਹੈ ਇਹ ਚ ਗਲੋਸਰੀ ਹੁੰਦੀ ਜੀ ਘਰਾਂ ਦਾ ਸਾਮਾਨ ਦੁਕਾਨਾਂ ਦਾ ਕਰਿਆਣਾ ਹੁੰਦਾ ਜੀ ਹਾਂਜੀ ਕੀ ਲੱਗਦਾ ਸਰ ਆਪਣਾ ਅਗਲੇ ਚੌਥੀ ਨਾਕਾ ਲੱਗਾ ਪਿੱਛੇ ਗੱਡੀ ਲੱਗੀ ਇਲੈਕਟ੍ਰਿਕ ਡਿਮਿਸ਼ਨ ਦੀ ਕਿੱਦਾਂ ਦੇਖਦੇ ਹੋ ਦੇਖੋ ਜੀ ਪਿੱਛੋਂ ਆਈ ਹੈ ਕੋਈ 8:30 9 ਵਜੇ ਦਾ ਕਰੀਬ ਟਾਈਮ ਹੈ ਕੋਈ ਖਾਸ ਟਾਈਮ ਵੀ ਨਹੀਂ ਹੈਗਾ ਇਹਦਾ ਉਹ ਜਾਨੇ ਨੇ ਰਾਤ ਗੱਡੀ ਨਾਲ ਪਸਰ ਮੋਟਰਸਾਈਕਲ ਤੇ ਕਹਰੇ ਕਿ ਤਿੰਨ ਮੁੰਡੇ ਆਏ ਨੇ ਉਹਨਾਂ ਨੇ ਇਹਨਾਂ ਨੂੰ ਵਾਰਦਾਤ ਨੂੰ ਜਾਣ ਦਿੱਤਾ ਹੈ ਹਾਂਜੀ ਕੀ ਮੰਗ ਕਰਦੇ ਹੋ ਜੀ ਮੰਗ ਜੀ ਦੋਸਤਿਆਂ ਨੂੰ ਫੜ ਜਲਦੀ ਜਲਦੀ ਫੜਿਆ ਜਾਵੇ ਇਨਸਾਬ ਮਿਲਣਾ ਚਾਹੀਦਾ ਜੀ ਕਿ ਜਿਹਨੂੰ ਗੋਲੀ ਵੱਜੀ ਕਿ ਜਖਮੀ ਨਹੀਂ ਹੋਇਆ ਕੋਈ ਜੀ ਬਸ ਉਹ 2 ਇੰਚ ਦਾ ਫੈਸਲਾ ਰਹਿ ਗਿਆ ਜੀ ਇੱਥੇ ਵੱਜਨ ਉਹਦੇ ਡਾਇਰੈਕਟ ਗੋਲੀ ਵੱਜੀ ਜੀ ਨੂੰ ਗਾਂਦੇ ਤੇ ਵੱਜੀ ਜਾਂ ਖੋਲ ਖਾ ਲੱਗਾ ਕੋਈ ਹਾਂਜੀ ਸ਼ੀਸ਼ੇ ਤੇ ਖੋਲ ਲੱਗਾ ਜੀ ਸ਼ੀਸ਼ੇ ਤੇ ਮੌਰੀ ਹੋਈ ਹੈ ਲੱਗਾ ਪਿਆ ਖੋਲ ਹਾਂਜੀ ਲੱਗਾ ਸ਼ੀਸ਼ੇ ਤੇ ਇੱਥੇ ਵਾਰਦਾਤ ਹੋਈ ਹੈ ਜਿਹੜਾ ਕੋਈ ਆਪਣੇ ਲੈ ਕੇ ਆ ਰਹੇ ਸੀਗੇ ਸ੍ਰਿੰਦਰ ਸਿੰਘ ਤੇ ਹਰਦੀਪ ਸਿੰਘ ਕੈਸ਼ ਦੀ ਰਿਕਵਰੀ ਇਹਨਾਂ ਤੇ ਫਾਇਲ ਕਰਕੇ ਇੱਕ ਕੈਸ਼ ਜਿਹੜਾ ਕੋਈ ਕਰੀਬ 70000 ਰੁਪਇਆ ਦੀ ਲੁੱਟ ਹੋਈ ਸਰ ਕੀ ਨਾ ਉਹ ਬੰਦੇ ਦਾ ਕੀ ਨਾਮ ਆ ਜਿਹੜਾ ਗੱਡੀ ਡਰਾਈਵਰ ਸੀ ਆਪਣਾ ਗੱਡੀ ਚਲਾਉਂਦੇ ਕੋਈ ਇੱਕ ਹਰਦੀਪ ਸਿੰਘ ਆ ਕਿ ਸਰਵਿੰਦਰ ਸਿੰਘ ਆ ਸਰ ਕਿੰਨੀਆਂ ਫਾਇਰ ਹੋਈ ਜੀ ਗੋਲੀ ਇੱਕ ਗੋਲੀ ਜਿਹੜੀ ਆ ਉਹ ਲੱਗੀ ਸ਼ੋ ਹੋਈ ਆ ਉਹ ਤੋਂ ਬਾਅਦ ਜਿਹੜਾ ਆਮ ਪਬਲਿਕ ਇੱਥੇ ਇਕੱਠੀ ਹੋਈ ਆ ਉਹ ਫੈਰ ਤੋਂ ਬਾਅਦ ਇਹਨੇ ਕਹਿੰਦੇ ਕਿ ਸਾਡਾ ਜਿਹੜਾ ਬੈਕ ਆ ਸ਼ੀਨਕੇ ਲੱਗੇ ਸਰ ਕੀ ਲੱਗਦਾ ਕਿ ਨਾਮ ਅਗਲੇ ਚੌਂਚ ਨਾਕਾ ਲੱਗਾ ਹੁੰਦਾ ਏ ਫਿਰ ਪਿੱਛੇ ਇਲੈਕਸ਼ਨ ਕਮਿਸ਼ਨ ਦੀ ਗੱਡੀ ਵੀ ਖਲੋਤੀ ਹੁੰਦੀ ਏ ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਦਾ ਆ ਜੀ ਆਪਾਂ ਪੂਰੀ ਸ਼ਕਤੀ ਕਰਦੇ ਆ ਫਿਰ ਵੀ ਜਿਹੜੀ ਕੋਈ ਇਹੋ ਜਿਹੀ ਘਟਨਾ ਨੂੰ ਇਨਜਾਮ ਦੇਣ ਵਾਲੇ ਉਹਨਾਂ ਤੇ ਸ਼ਕਤੀ ਦੇ ਨਾਲ ਜਿਹੜਾ ਨਿਪਟਿਆ ਜਾਏ ਪਰਚਾ ਦਰਜ ਕਰ ਰਿਹਾ ਪਰਚਾ ਦਰਜ ਕਰ ਰਿਹਾ ਜੀ